ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Gulab Suits ਹਾਜ਼ਰ ਹੈ, ਡਿਜ਼ਾਈਨਰ ਬਹੁਤ ਹੀ ਪਿਆਰਾ। ਦੇਖੋ ਜੀ, ਡਿਜੀਟਲ ਪ੍ਰਿੰਟਿੰਗ ਵਿੱਚ ਸੂਟ ਲੈ ਕੇ ਔਰ ਕਾਟਨ ਮਲ ਦੇ ਦੁਪੱਟੇ ਨੇ, designer suit, wow, dailywear, wow, ਬਹੁਤ ਹੀ ਪਿਆਰੇ। ਚਲੋ ਅੱਗੇ, ਪੱਖਾ ਬੰਦ ਕਰ ਜਲਦੀ ਜਲਦੀ, ਚਲੋ ਚਲੋ, ਸ਼ਾਬਾਸ਼। ਇੱਧਰ ਗੱਲਬਾਤ ਚੈੱਕ ਕਰੋ, ਮੈਂ ਕਹਿੰਦਾ ਅਲਟੀਮੇਟ, ਵਾਓ। ਮੈਂ ਕਿਹਾ ਜੀ ਠੰਡੇ ਠਾਰ ਸੂਟ, ਓਏ ਹੋਏ ਹੋਏ, ਅਲਟੀਮੇਟ, ਓ ਮਾਈ ਗੌਡ। ਇਹ ਸਾਰਾ ਗੰਢ ਵਰਕ ਹੋਇਆ ਜੀ, ਹੈਂਡ ਵਰਕ ਹੋਇਆ ਜੀ ਸਾਰਾ ਉੱਤੇ ਸੂਟ। ਓਏ ਹੋਏ ਹੋਏ, ਡਿਜੀਟਲ ਪ੍ਰਿੰਟਿੰਗ ਹੈ, ਮਲਾਈ ਕਪੜਾ। ਓਏ ਹੋਏ ਹੋਏ, ਇੱਧਰ ਵੇਖੋ ਗੱਲਬਾਤ ਦੋਸਤੋ, ਓਰੀਜਨਲ ਮਤਲਬ Gulab Suits ਕਾਦੀਆਂ ਵਾਲੇ। ਜਲਦੀ ਤੋਂ ਜਲਦੀ, ਏਸੀ ਔਨ ਕਰ। ਵਾਓ, ਚੀਜ਼ਾਂ ਦੇਣੀਆਂ ਟੌਪ ਦੀਆਂ ਤੁਹਾਨੂੰ। ਬਹੁਤ ਜ਼ਿਆਦਾ ਠੰਡ ਹੋ ਗਈ, ਕੰਬਲ ਕੱਢ ਲਓ ਬਾਹਰ। ਓਏ ਹੋਏ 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 ਹੋਏ। ਅਲਟੀਮੇਟ ਸੂਟ ਹੈ ਇਹ, ਸਾਰੀ ਡਿਜੀਟਲ ਪ੍ਰਿੰਟਿੰਗ ਹੈ ਔਰ ਬੜੇ ਹੀ ਵਾਓ। ਇਹ ਦੇਖੋ, ਮੈਂ ਤੁਹਾਨੂੰ ਦਿਖਾਨਾ, ਬਹੁਤ ਹੀ ਸੋਹਣੇ। ਚਲੋ ਪੁੱਤਰ ਅੱਗੇ। ਇਹ ਦੇਖੋ, ਇਹ ਵਰਕ ਹੋਇਆ ਜੀ, ਇਹ ਗਲਾ ਆਏਗਾ ਔਰ ਦੁਪੱਟਾ ਛਾ ਜਾਏਗਾ। ਬਹੁਤ ਹੀ ਪਿਆਰੇ ਸੂਟ। ਚਲੋ ਪੁੱਤਰ ਅੱਗੇ। ਵਾਹ, ਵਾਓ, ਇਹ ਤੇ ਕਲਰ ਹੀ ਬੜਾ ਵਧੀਆ ਆ। ਇੱਥੇ ਰੱਖ ਫਿਰ। ਇਹ ਦੇਖੋ ਜੀ, ਐਮਬ੍ਰੋਇਡਰੀ ਹੋਈ ਹੈ ਜੀ ਨਾਲ ਹੀ। Okay, digital, wow. Office wear ਲਈ ਬਹੁਤ ਹੀ ਪਿਆਰੇ, ਡੇਲੀ ਵੇਅਰ ਲਈ ਸੂਟ ਡਿਜ਼ਾਈਨਰ। Gulab Suits ਕਾਦੀਆਂ ਬਹੁਤ ਹੀ ਪਿਆਰੇ ਸੂਟ ਲੈ ਕੇ ਹਾਜ਼ਰ ਹੈ ਜੀ ਤੁਹਾਡੇ ਲਈ, ਅਲਟੀਮੇਟ। ਓ ਹੋ ਹੋ ਹੋ, ਇਹ ਦੇਖੋ ਜੀ, ਵਾਹ ਜੀ ਵਾਹ। ਨਹੀਂ, ਇਹ ਬਹੁਤ ਸੋਹਣੇ, ਬਹੁਤ ਹੀ ਪਿਆਰੇ ਸੋਹਣੇ ਡਿਜੀਟਲ। ਵੇਖੋ ਜੀ, ਭੈਣਾਂ ਮੰਗਦੀਆਂ, "ਭਾਜੀ ਕਾਟਨ ਹੋਵੇ, ਡਿਜੀਟਲ ਪ੍ਰਿੰਟਿੰਗ, ਵਰਕ ਨਾ ਹੋਵੇ, ਅਸੀਂ ਗਰਮੀ 'ਚ ਕਢਾਈ ਨਹੀਂ ਪਾ ਸਕਦੇ।" ਤੇ ਮੈਂ, ਠੀਕ ਹੈ ਦੀਦੀ ਜੀ, ਅਸੀਂ ਤੁਹਾਨੂੰ ਕਢਾਈ ਨਹੀਂ ਦਿੰਦੇ, ਅਸੀਂ ਤੁਹਾਨੂੰ ਡਿਜੀਟਲ ਚੀਜ਼ਾਂ ਦੇਵਾਂਗੇ ਟੌਪ ਦੀਆਂ, ਪਤਾ ਲੱਗੇ ਕਿ ਵੀ ਸੂਟ ਪਾਇਆ। ਓਏ ਹੋਏ, ਇਹ ਮਾਲ ਮੇਰੇ ਕੋਲ 20 ਦਿਨ ਹੋ ਗਏ ਆ ਗਿਆ, ਪਰ ਮੇਰੇ ਕੋਲ ਵੀਡੀਓ ਬਣਾਉਣ ਜੋਗਾ ਟਾਈਮ ਹੀ ਨਹੀਂ ਸੀ ਹੈਗਾ, ਕਿਉਂਕਿ ਸ਼ਾਪ ਤੋਂ ਹੀ ਇਹਨਾਂ ਦੀ ਜਿਹੜੀ ਇੰਨੀ ਡਿਮਾਂਡ ਆ ਰਹੀ ਸੀਗੀ ਔਰ ਸ਼ਾਪ ਤੋਂ ਹੀ ਸੋਲਡ ਆਊਟ ਹੁੰਦੇ ਜਾ ਰਹੇ ਸੀ। ਬਹੁਤ ਹੀ ਪਿਆਰੀ, ਸਭ ਤੋਂ ਵੱਡੀ ਗੱਲ ਹੈ, ਸਾਰੀ 3D digital ਹੈ। ਔਰ ਇਹ ਦੇਖੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਸਾਰਾ ਦਾ ਸਾਰਾ ਹੀ ਵਰਕ ਚੈੱਕ ਕਰ ਲਓ। ਔਰ ਇਹ ਦੁਪੱਟਾ ਦੇਖੋ, ਪੇਸਟਲ ਚਾਰਟ ਸਾਰਾ ਹੀ। ਇੱਧਰ ਕਰੋ ਫਿਰ ਗੱਲਬਾਤ, ਇਹ ਪ੍ਰਿੰਟ ਚੈੱਕ ਕਰੋ, ਅਲਟੀਮੇਟ। ਕੀ ਘੇਰਾ ਇਹਦਾ ਘੱਟੋ ਘੱਟ ਵੀ ਨਹੀਂ ਤਾਂ ਮੈਂ ਕਹਿੰਦਾ 30-32 ਦੇ ਕਰੀਬ ਘੇਰਾ, ਹੈਲਦੀ ਬਣਾਏ, ਪਤਲੀ ਬਣਾਏ, ਲੰਬੀ ਬਣਾਏ। ਵਾਓ, ਡਿਜੀਟਲ ਪ੍ਰਿੰਟਿੰਗ ਦੇ ਵਿੱਚ ਸੂਟ ਨੇ, ਖੁੱਲਾ ਡੁੱਲਾ ਬਣਾਓ ਸੂਟ। ਚਲੋ, ਓ ਹੋ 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 ਹੋ, ਬਹੁਤ ਪਿਆਰਾ ਦੁਪੱਟਾ ਦਿਖਾਓ ਜੀ, ਕਾਟਨ ਮਲ ਦਾ ਦੁਪੱਟਾ ਹੈ, ਡਿਜ਼ਾਈਨਰ, ਵਾਓ।
ਵਾਹ ਜੀ ਵਾਹ, ਜਲਦੀ ਬੇਟਾ ਜਲਦੀ। ਵਾਹ ਜੀ ਵਾਹ, ਬਹੁਤ ਹੀ ਪਿਆਰੇ ਸੂਟ। ਇਹ ਦੇਖੋ, ਕਾਟਨ ਇੰਨੀ ਕੁ ਸੌਫਟ ਹੈ ਕਿਤੇ। ਸਭ ਤੋਂ ਵੱਡੀ ਗੱਲ ਇੱਕ ਹੋਰ ਦੱਸਣੀ ਕਿ ਇਹ ਵਰਕ ਹੋਇਆ ਜੀ ਸਾਰਾ ਘੇਰੇ ਉੱਤੇ, ਘੇਰੇ ਤੇ ਵਰਕ ਹੈ ਔਰ ਬਹੁਤ ਹੀ ਸਰਦਾਰੀ ਸੂਟ। Gulab Suits ਦੇ ਜਿਹੜੇ ਸੂਟ ਨੇ, ਖੁਸ਼ਬੂਦਾਰ ਨੇ ਤੇ ਠੰਡੇ ਠਾਰ ਨੇ। ਚੈੱਕ ਕਰ ਲਓ, ਇੰਪੋਰਟਡ ਪ੍ਰਿੰਟ ਹੈ, ਪਿਓਰ ਕੈਮਰਿਕ, ਬਹੁਤ ਹੀ ਪਿਆਰੇ ਸੂਟ ਨੇ। Thank you. ਵਾਹ ਜੀ ਵਾਹ, ਬ੍ਰਾਂਡ ਤਮੰਨਾ, cotton pure sparkle, without lining ਕੱਪੜਾ ਆ, ਇੰਨਾ ਫਾਈਨ ਔਰ ਬਾਟਮ ਵਰਕ ਆਏਗਾ, ਡਿਜੀਟਲ ਪ੍ਰਿੰਟਿੰਗ ਸਾਰੀ, ਦੁਪੱਟਾ ਕਾਟਨ ਮਸਲੀਨ ਦਾ। ਚਲੋ ਅਗਲਾ ਕਲਰ ਬੇਟਾ, ਕੀ ਹੈ? ਚਲੋ ਜੀ, ਓਕੇ ਜੀ। ਵਾਹ ਜੀ ਵਾਹ, ਇੰਨੀ ਕੁ ਸੋਹਣੀ ਚੀਜ਼ ਹੈ ਨਾ। ਤੁਸੀਂ ਦੋਸਤੋ ਇਹ ਮਾਰਕੀਟ 'ਚ ਪ੍ਰਿੰਟ ਵੇਖਿਆ, ਬਟ ਇਹ ਕੱਪੜਾ ਨਹੀਂ ਵੇਖਿਆ। ਚਲੋ ਅੱਗੇ ਬੇਟਾ। ਵਾਓ, ਬਹੁਤ ਹੀ ਜ਼ਿਆਦਾ ਸੋਹਣਾ, ਘੈਂਟ, ਤਿੰਨ ਕਲਰ ਆਏ ਇਹ 'ਚ। ਖੁਸ਼ ਕਰ ਦਿਆਂਗੇ ਜੀ ਸਾਰਿਆਂ ਨੂੰ ਖੁਸ਼। ਵਾਹ ਜੀ ਵਾਹ, 3 ਮੀਟਰ ਆਣੀ bottom, pure cotton with full pure ਦੁਪੱਟਾ। ਓਏ ਹੋਏ ਹੋਏ। ਚਲੋ ਬੇਟਾ ਅੱਗੇ। ਇਦਾਂ ਦਾ ਸੂਟ ਹੈ, ਇਦਾਂ ਦਾ ਫੈਬਰਿਕ ਹੈ ਕਿ ਮਤਲਬ 3-3, 4-4 ਸਾਲ ਹੋ ਗਏ ਨੇ, ਖਰਾਬ ਨਹੀਂ ਹੁੰਦਾ। ਵਾਓ, ਚਲੋ, ਬਹੁਤ ਹੀ ਪਿਆਰਾ ਇੰਪੋਰਟਡ ਫੈਬਰਿਕ, ਸਾਰਾ ਡਿਜੀਟਲ ਪ੍ਰਿੰਟਿੰਗ। ਚਲੋ ਬੇਟਾ, ਵਾਓ, ਬਹੁਤ ਹੀ ਸ਼ਾਨਦਾਰ। ਇਹ ਇੱਕ ਸੂਟ ਸਾਈਡ ਤੇ ਰੱਖ ਦੀਂ। ਹਾਂ, ਇੱਕ ਰੱਖਣਾ ਵਾ ਬਸ, ਠੀਕ ਹੈ। ਵਾਓ, ਦੁਪੱਟੇ ਚੈੱਕ ਕਰੋ, ਪ੍ਰਿੰਟਿੰਗ ਦੇਖੋ ਜੀ। ਵਾਓ, ਓਏ ਹੋਏ ਹੋਏ, ਹਰ ਇੱਕ ਪ੍ਰਿੰਟ, ਹਰ ਇੱਕ ਸੂਟ ਇੰਨਾ ਜੈਂਟਲੀ ਹੈ ਨਾ, ਪੁੱਛੋ ਕੁਛ ਨਾ ਤੁਸੀਂ। ਬਹੁਤ ਹੀ ਪਿਆਰੇ ਸੂਟ ਜੀ। ਫੇਰ ਇਹਦੀ ਹੀ ਤੁਸੀਂ ਡਿਮਾਂਡ ਕਰ ਰਹੇ ਸੀ ਤੇ ਇਹੋ ਹੀ ਤੁਹਾਡੇ ਲਈ ਮੰਗਵਾ ਦਿੱਤਾ ਜੇ। ਬਹੁਤ ਹੀ ਪਿਆਰਾ ਸੂਟ ਹੈ, ਪ੍ਰਿੰਟਡ ਸ਼ਰਟ, ਦੁਪੱਟਾ ਸਾਰਾ ਵਰਕ ਵਾਲਾ ਆਏਗਾ ਤੇ ਬਾਟਮ ਤੇ ਵਰਕ। ਚਲੋ ਅੱਗੇ। ਵਾਹ ਜੀ ਵਾਹ, ਚੈੱਕ ਕਰੋ। ਚਲੋ ਪੁੱਤਰ ਅੱਗੇ ਜੀ। ਸੌਫਟ, ਪਤਾ ਨਹੀਂ ਕਿੰਨੀ ਕੁ ਵਾਰੀ ਮੰਗਾ ਦਿੱਤਾ, ਕਿੰਨੀ ਕੁ ਵਾਰ। ਚਲੋ, ਵਾਹਿਗੁਰੂ, ਵਾਓ। ਚਲੋ ਜੀ, ਬਹੁਤ ਹੀ ਪਿਆਰਾ ਪ੍ਰਿੰਟ ਚੈੱਕ ਕਰ ਲਓ, ਬੜੇ ਜ਼ਬਰਦਸਤ ਨੇ, ਸੋਬਰ ਨੇ। ਚਲੋ ਬੇਟਾ, ਵਾਹ ਜੀ ਵਾਹ, ਅਲਟੀਮੇਟ, ਵਾਹ। ਚਲੋ, ਹੋਏ ਹੋਏ, ਕਿਆ ਹੀ ਬਾਤ, ਕਿਆ ਹੀ ਬਾਤ। ਇਹ ਲਓ ਜੀ, ਬਿਊਟੀਫੁਲ। ਫਿਰ ਆਹ ਚੈੱਕ ਕਰੋ, ਕਾਟਨ ਬਹੁਤ ਹੀ ਪਿਆਰੀ ਆਈ ਹੈ। ਇਹ ਚੈੱਕ ਕਰੋ, ਓਕੇ ਰਿਪੋਰਟ ਹੈ, ਨਾਲੇ ਇਹਦੀ ਸਲਵਾਰ ਵੀ ਕੱਢੀ ਹੋਈ ਹੈ। ਬੜਾ ਠੰਡਾ ਕੱਪੜਾ ਹੈ, ਦਿਖਾਓ ਬੇਟਾ। ਔਰ ਰੇਟ ਇੰਨਾ ਵਾਜਬ ਦੇਣਾ ਤੁਹਾਨੂੰ, ਤੁਸੀਂ ਖੁਸ਼ ਹੋ ਜਾਣਾ, ਖੁਸ਼ ਹੋ ਜਾਣਾ ਤੁਸੀਂ। ਚਲੋ ਅੱਗੇ, ਬਹੁਤ ਹੀ ਪਿਆਰਾ ਕਲਰ ਚਾਰਟ ਹੈ, ਫਰੰਟ ਵੀ ਬਣਿਆ, ਘੇਰਾ ਵੀ ਬਣਿਆ, ਸਲਵਾਰ ਵੀ ਬਣੀ ਹੈ, ਦੁਪੱਟਾ ਕਾਟਨ ਮਸਲੀਨ ਦਾ ਆਏਗਾ, ਛਾ ਜਾਏਗਾ। ਚਲੋ ਅੱਗੇ ਜੀ। ਵਾਹ ਜੀ ਵਾਹ, ਬਹੁਤ ਹੀ ਸ਼ਾਨਦਾਰ ਕਲਰ ਚਾਰਟ, ਬਹੁਤ ਹੀ ਪਿਆਰੇ। ਚਲੋ ਪੁੱਤਰ ਅੱਗੇ, ਇੱਧਰ ਦੇਖੋ ਜੀ, ਆਹ ਦਿਖਾਓ। ਹਾਂਜੀ, ਸੋਬਰ, ਜੈਂਟਲੀ ਤੇ ਸਰਦਾਰੀ ਚੀਜ਼ਾਂ ਨੇ, ਟੌਪ ਦੀ ਚੀਜ਼। ਦੋਸਤੋ, ਰਾਮਟੈਕਸ ਭੁੱਲ ਜਾਓਗੇ, ਜਿਹੜਾ ਤੁਹਾਨੂੰ ਮਾਲ ਦੇ ਦੇਣਾ ਨਾ ਅਸੀਂ ਪਿਓਰ, ਮਤਲਬ ਪਿਓਰ ਇੰਪੋਰਟਡ, 3 ਮੀਟਰ ਸਲਵਾਰ ਦੇਣੀ ਹੈ ਤੇ ਦੁਪੱਟਾ ਇੰਨਾ ਵੱਡਾ ਦੇਣਾ ਕਿ ਗੱਲਬਾਤ ਪੂਰੀ। ਪਿਓਰ ਡਿਜੀਟਲ ਮਸਲੀਨ ਦਾ ਦੁਪੱਟਾ ਆ, ਬੈਸਟ ਐਵਰ। ਘੇਰੇ ਤੇ ਹੈਂਡ ਵਰਕ ਹੋਇਆ ਹੈ ਸਾਰਾ ਸੂਟ ਦੇ ਉੱਤੇ, A to Z digital printing ਹੈ। ਦੁਪੱਟਾ ਦਿਖਾਓ ਮੇਰਾ ਪੁੱਤਰ। ਮੈਂ ਕਿਹਾ ਜੇ ਨਾ ਖੁਸ਼ ਕਰ ਦਿਆਂਗੇ ਨਾ ਤੇ Gulab Suits ਨਾ ਕਿਹੋ। ਚਲੋ ਅੱਗੇ, ਸਾਰੀਆਂ ਹੀ ਪੇਸਟਲ ਚੀਜ਼ਾਂ, ਸਰਦਾਰੀ ਚੀਜ਼ਾਂ। ਔਰ ਇਹ ਵਰਕ ਵੇਖ ਲਓ, ਜਲਦੀ ਜਲਦੀ ਦਿਖਾਈ ਜਾ ਮੇਰਾ ਪੁੱਤਰ। ਪੁੱਤਰ, ਜਿਹੜੇ ਜਿਹੜੇ ਸੂਟ ਨਹੀਂ ਵਿਖਾਏ ਵਿਖਾ। ਆਹ ਗਲੇ ਵਾਲਾ ਸੈੱਟ ਵਿਖਾ, ਵਿਛਾ ਪਰਪਲ, ਔਰ ਨਾਲ ਵਾਲਾ ਪਰਪਲ ਪਿਆ ਸਭ ਅੱਗੇ ਵਿਚਕਾਰ ਖਾਨਾ। ਆਹੋ, ਵਾਓ, ਬਹੁਤ ਹੀ ਪਿਆਰੀਆਂ ਚੀਜ਼ਾਂ। ਚਲੋ ਪੁੱਤਰ ਅੱਗੇ ਮਿੰਟੋ ਮਿੰਟੀ। ਵਾਹ ਜੀ ਵਾਹ, ਇਹ ਦੇਖ ਲਓ ਜੀ, ਘੇਰੇ ਤੇ ਐਮਬ੍ਰੋਇਡਰੀ ਹੋਈ ਹੈ ਸਾਰੀ ਇੱਧਰ, ਸਹੀ ਸਾਰੀ ਫਰੰਟ ਐਮਬ੍ਰੋਇਡਰੀ ਹੈ। ਦੁਪੱਟਾ ਮਸਲੀਨ ਦਾ। ਚਲੋ ਅੱਗੇ ਬੇਟਾ, ਸ਼ਾਬਾਸ਼। ਪ੍ਰਾਈਸ ਜਿਹੜਾ 2490 ਸੀ, ਅਸੀਂ ਤੁਹਾਨੂੰ ਪ੍ਰਾਈਸ ਦੇਣਾ ਸਿਰਫ ਤੇ ਸਿਰਫ 2000 ਰੁਪਏ ਚ ਸੂਟ ਦੇ ਦੇਣਾ ਤੁਹਾਨੂੰ, ਓਨਲੀ ਇਨ 2000। ਚਲੋ, ਵਾਓ। ਚਲੋ ਅੱਗੇ ਪੁੱਤਰ, 3 ਮੀਟਰ ਬਾਟਮ, ਬ੍ਰਾਂਡਡ ਸਟਾਕ ਸਾਰਾ ਹੀ ਹਾਈ ਐਂਡ। ਵਾਓ, ਚਲੋ ਪੁੱਤਰ ਅੱਗੇ। ਓਏ ਹੋਏ ਹੋਏ, ਇਹ ਦੇਖੋ, ਸਾਰਾ ਵਰਕ ਹੈ ਡਿਜੀਟਲ ਔਰ ਦੁਪੱਟਾ ਚੈੱਕ ਕਰੋ, ਪਿਓਰ ਮਸਲੀਨ ਦਾ ਦੁਪੱਟਾ ਜੀ। ਵਾਓ। ਵਾਹ ਜੀ ਵਾਹ। ਐਂਡ ਚਲੋ ਚਲੋ, ਕੋਈ ਨਹੀਂ, ਅਗਲੇ ਦੇ ਪ੍ਰਾਈਸ ਇਹੋ ਹੀ ਹੈ। ਹੁਣ ਆਏਗਾ ਜੀ ਫੁੱਲ ਪਿਓਰ ਦਾ ਨਾਲ ਦੁਪੱਟਾ ਤੇ ਕਾਟਨ ਬਹੁਤ ਹੀ ਫਾਈਨ ਹੈ, ਸਾਰਾ ਵਰਕ ਹੈ A to Z। Dupatta check ਕਰੋ, ਖੁੱਲੇ ਡੁੱਲੇ, ਨਾਲੇ ਸਾਡੀਆਂ ਆਂਟੀਆਂ ਮਾਵਾਂ ਸਾਰੀਆਂ ਖੁਸ਼, ਕਿਉਂਕਿ ਮੈਨੂੰ ਕਹਿੰਦੀਆਂ ਸੀ, "ਪੁੱਤਰ, ਤੂੰ ਸਲਵਾਰ 3 ਮੀਟਰ ਵਾਲੇ ਸੂਟ ਲੈ ਕੇ ਆ।" ਮੈਂ ਕਿਹਾ, ਲਓ ਜੀ, 3 ਮੀਟਰ ਵਾਲੇ ਆਏ ਨੇਗੇ। ਲਓ ਜੀ, ਸਾਰੀ ਐਮਬ੍ਰੋਇਡਰੀ ਡਿਜੀਟਲ ਪ੍ਰਿੰਟ ਉੱਤੇ। ਚਲੋ ਬੇਟਾ, ਬੈਟਰੀ ਲੋ ਹੋਣ ਵਾਲੀ ਹੈ, ਜਲਦੀ ਬੇਟਾ ਜਲਦੀ।
ਲਓ ਜੀ, ਇਹ ਸਾਰਾ ਹੀ ਹੈਂਡ ਵਰਕ ਹੋਇਆ ਫਰੰਟ ਤੇ। ਦੁਪੱਟਾ ਚੈੱਕ ਕਰ ਲਓ, ਵਾਹ ਜੀ ਵਾਹ। ਬਾਟਮ ਤੁਹਾਨੂੰ ਲੱਭਣ ਡਈ, ਇਹ ਦੇਖੋ ਸਾਰਾ ਹੀ ਗੰਢ ਵਰਕ ਹੈ। ਓਏ ਹੋਏ ਹੋਏ, ਜ਼ਬਰਦਸਤ, ਵਾਓ। ਅਲਟੀਮੇਟ ਦਾ ਮਤਲਬ ਹੈ ਅਲਟੀਮੇਟ ਇੰਪੋਰਟਡ। ਵਾਓ, ਬਿਊਟੀਫੁਲ ਸੂਟ ਹੈ ਜੀ, ਜ਼ਬਰਦਸਤ, ਫੁੱਲ ਪਿਓਰ ਦੁਪੱਟਾ। ਇੱਧਰ ਕਰੋ ਗੱਲਬਾਤ। Best ever suit. ਵਾਹ ਜੀ, ਦਰਵਾਜ਼ਾ ਬੰਦ ਕਰ ਦੇ। ਬਹੁਤ ਹੀ ਪਿਆਰਾ। ਇਹ ਅੰਗੂਰੀ ਸ਼ੇਡ ਹੈ ਜੀ। ਵੀਡੀਓ ਦੇ ਵਿੱਚ ਵਿੱਚ ਲਾਈਟ ਆਉਂਦੀ, ਬਟ ਕੱਪੜਾ ਬਹੁਤ ਹੀ ਪਿਆਰਾ ਹੈ। ਗੁਸ਼ੂ ਮੁਸ਼ੂ ਕਰਦੇ ਬੇਟਾ। ਹਾਂ, ਇੱਥੇ ਆਹ ਸ਼ੇਡ ਆ ਜਾਂਦੀ। ਚਲੋ ਅੱਗੇ। ਵਾਹ ਜੀ ਵਾਹ, ਇਹ ਇੱਧਰ ਲਓ ਫਿਰ ਗੱਲਬਾਤ ਚੈੱਕ। ਆਹ ਤੇ ਫਿਰ ਲੇਹ ਲਦਾਖ ਵਾਲੀਆਂ ਪਹਾੜੀਆਂ ਆ ਗਈਆਂ ਨੇ। ਬੜਾ ਹੀ ਪਿਆਰਾ ਡਿਜ਼ਾਈਨ, ਬਹੁਤ ਸੋਹਣਾ ਹੈ। ਖੁੱਲ੍ਹੇ ਡੁੱਲ੍ਹੇ ਘੇਰੇ, ਓਏ ਹੋਏ, ਦਿਖਣ ਚਾਰ ਚੁਫੇਰੇ, ਖੁੱਲ੍ਹੇ ਡੁੱਲ੍ਹੇ ਘੇਰੇ। Thank you.